ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੁਨੀਆ ਨੂੰ ਤਾਰਦੇ ਹੋਏ, ਦੁਨੀਆ ਦਾ ਭਲਾ ਕਰਦੇ ਹੋਏ ਹਸਨ ਅਬਦਾਲ ਦੀ ਧਰਤੀ ਤੇ ਪਹੁੰਚੇ। ਭਾਈ ਮਰਦਾਨਾ ਜੀ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੇ, ਤੇ ਬਾਬੇ ਮਰਦਾਨੇ ਨੂੰ ਪਿਆਸ ਲੱਗੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿੰਦੇ, ਪਾਤਸ਼ਾਹ ਪਿਆਸ ਲੱਗੀ ਹੈ, ਕਿਤੋਂ ਪਾਣੀ ਪੀ ਲਈਏ। ਪਾਤਸ਼ਾਹ ਕਹਿੰਦੇ, ਮਰਦਾਨਿਆਂ ਇੱਥੇ ਕਿਤੇ ਪਾਣੀ ਨਜ਼ਰ ਆਉਂਦਾ ਤੇ ਪੀ ਲੈ, ਵੈਸੇ ਇੱਥੇ ਪਾਣੀ ਮਿਲਣ ਵਾਲਾ ਨਹੀਂ, ਤੂੰ ਤੁਰਿਆ ਬਸ। ਹੁਣ ਬਾਬੇ ਮਰਦਾਨੇ ਨੂੰ ਪਿਆਸ ਲੱਗੀ, ਪਿਆਸ ਸਤਾ ਰਹੀ ਸੀ। ਬਾਬੇ ਮਰਦਾਨੇ ਤੋਂ ਝੱਲ ਨਾ ਹੋਇਆ। ਉੱਤੋਂ ਅੰਤਾਂ ਦੀ ਗਰਮੀ, ਸੂਰਜ ਦੀਆਂ ਕਿਰਨਾਂ ਸਿੱਧੀਆਂ ਬਾਬੇ ਮਰਦਾਨੇ ਤੇ ਪੈ ਰਹੀਆਂ ਨੇ। ਤਪਦੀ ਹੋਈ ਧੁੱਪ ਹੈ, ਤਪਦੀ ਹੋਈ ਦੁਪਹਿਰ ਆ। ਫਿਰ ਬਾਬਾ ਮਰਦਾਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿੰਦਾ, ਪਾਤਸ਼ਾਹ ਪਿਆਸ ਲੱਗੀ ਹੈ, ਪਾਣੀ ਦਾ ਇੰਤਜ਼ਾਮ ਕਰੀਏ, ਆਪਾਂ ਰੁਕ ਜਾਈਏ ਕਿਤੇ, ਬਸ ਤੁਰੇ ਹੀ ਜਾ ਰਹੇ ਹਾਂ, ਥੋੜਾ ਥੋੜਾ ਜਿਹਾ ਸਮਾਂ ਆਰਾਮ ਕਰ ਲਈਏ, ਫਿਰ ਚੱਲਦੇ ਹਾਂ। ਹੁਣ ਪਾਤਸ਼ਾਹ ਨੇ ਜਿੱਥੇ ਜਾਣਾ ਹੈ, ਪਾਤਸ਼ਾਹ ਨੂੰ ਤੇ ਆਪਣੀ ਮੌਜ ਆ, ਉਹ ਜਾਣਾ ਚਾਹੁੰਦੇ ਆ, ਕਿਸੇ ਦਾ ਭਲਾ ਕਰਨਾ। ਬਾਬਾ ਮਰਦਾਨਾ ਫਿਰ ਕਹਿੰਦਾ, ਮਹਾਰਾਜ ਪਿਆਸ ਲੱਗੀ ਹੈ। ਫਿਰ ਪਾਤਸ਼ਾਹ ਜੀ ਤੁਰਦੇ ਤੁਰਦੇ ਇੱਕ ਪਹਾੜੀ ਦੇ ਕੋਲ ਪਹੁੰਚੇ। ਹੁਣ ਉੱਥੇ ਵੀ ਪਾਣੀ ਹੈ ਨਹੀਂ। ਉੱਥੇ ਇੱਕ ਵਲੀ ਕੰਧਾਰੀ ਹੰਕਾਰੀ ਫਕੀਰ ਰਹਿੰਦਾ, ਜਿਹੜਾ ਆਪਣੇ ਆਪ ਨੂੰ ਫਕੀਰ ਕਹਿੰਦਾ, ਪਰ ਫਕੀਰਾਂ ਵਾਲੇ ਗੁਣ ਹੈ ਨਹੀਂ, ਸ਼ੁਭ ਗੁਣ ਆਪਣੇ ਵਿੱਚ ਪੈਦਾ ਨਾ ਕੀਤੇ, ਭੈੜੀ ਮੱਤ ਸਿੱਖਿਆ ਲੈ ਕੇ ਤੁਰਿਆ ਫਿਰਦਾ। ਉਹ ਵਲੀ ਕੰਧਾਰੀ ਦੇ ਡੇਰੇ ਦੇ ਵਿੱਚ ਹੀ ਇਕੱਲਾ ਪਾਣੀ ਸੀ, ਹੋਰ ਕਿਤੇ ਵੀ ਪਾਣੀ ਹੈ ਨਹੀਂ।
ਉਸ ਇਲਾਕੇ ਦੇ ਅਬਦਾਲ ਇਲਾਕੇ ਦੇ ਲੋਕ ਵਲੀ ਕੰਧਾਰੀ ਦੇ ਡੇਰੇ ਦੇ ਵਿੱਚੋਂ ਪਾਣੀ ਲੈ ਕੇ ਜਾਇਆ ਕਰਦੇ ਤੇ ਪਾਣੀ ਵੀ ਉਹ ਵਲੀ ਕੰਧਾਰੀ ਉਹਨਾਂ ਨੂੰ ਦਿੰਦਾ ਜਿਹੜੇ ਵਲੀ ਕੰਧਾਰੀ ਨੂੰ ਸੀਸ ਝੁਕਾਉਂਦੇ, ਜਿਹੜੇ ਵਲੀ ਕੰਧਾਰੀ ਨੂੰ ਮੰਨਦੇ, ਰੱਬ ਵਾਂਗ ਪੂਜਦੇ, ਉਹਨਾਂ ਨੂੰ ਪਾਣੀ ਮਿਲਿਆ ਕਰਦਾ। ਭੇਦ ਭਾਵ ਬੜਾ ਕਰਦਾ ਸੀ। ਜਿਵੇਂ ਅੱਜ ਕਈ ਡੇਰਿਆਂ ਦੇ ਵਿੱਚ ਭੇਦ ਭਾਵ ਹਨ, ਊਚ ਨੀਚ ਦਾ ਭੇਦ ਭਾਵ ਆ, ਕਈਆਂ ਨੇ ਤੇ ਭਾਂਡੇ ਅਲੱਗ ਰੱਖੇ ਹੋਏ ਐ, ਆ ਨੀਵੀਂ ਜਾਤ ਦੇ ਭਾਂਡੇ ਐ, ਆ ਉੱਚੀ ਜਾਤ ਦੇ ਭਾਂਡੇ ਐ। ਭਾਂਡੇ ਵੀ ਅਲੱਗ-ਅਲੱਗ ਰੱਖੇ ਹੋਏ ਨੇ ਅੱਜ ਦੇ ਸਮੇਂ ਦੇ ਵਿੱਚ ਹੁਣ। ਤੇ ਉਸ ਸਮੇਂ ਵਲੀ ਕੰਧਾਰੀ ਵੀ ਭੇਦ ਭਾਵ ਕਰਦਾ ਤੇ ਆਪਣੇ ਡੇਰੇ ਦਾ ਪਾਣੀ ਉਹਨਾਂ ਲੋਕਾਂ ਨੂੰ ਦਿਆ ਕਰਦਾ ਜਿਹੜੇ ਲੋਕ ਨਮਸਕਾਰ ਕਰਦੇ ਸੀ, ਸੀਸ ਝੁਕਾ ਕੇ ਸਲਾਮ ਕਰਦੇ ਸੀ ਤੇ ਉਹਨੂੰ ਰੱਬ ਵਾਂਗ ਪੂਜਦੇ ਸੀ। ਕੱਲਾ ਉਹਦੇ ਡੇਰੇ 'ਚੋਂ ਪਾਣੀ ਮਿਲ ਸਕਦਾ, ਹੋਰ ਕਿਤੇ ਵੀ ਪਾਣੀ ਹੈ ਨਹੀਂ ਸੀ ਉਸ ਇਲਾਕੇ 'ਚ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਉੱਥੇ ਪਹੁੰਚੇ, ਪਤਾ ਲੱਗਾ ਵੀ ਇੱਥੇ ਵੀ ਪਾਣੀ ਹੈ ਨਹੀਂ, ਮਰਦਾਨੇ ਨੂੰ ਪਿਆਸ ਬੜੀ ਲੱਗੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬਾਬੇ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ ਜੇ ਪਿਆਸ ਲੱਗੀ ਤੇ ਪਹਾੜੀ ਤੇ ਚੜ੍ਹ ਜਾ, ਉੱਪਰ ਇੱਕ ਡੇਰਾ, ਉਹਦੇ ਵਿੱਚ ਪਾਣੀ ਹੈ, ਉੱਥੋਂ ਜਾ ਕੇ ਤੂੰ ਪਾਣੀ ਪੀਐ। ਜਦੋਂ ਬਾਬਾ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਕਹਿਣ ਤੇ ਪਹਾੜੀ ਤੇ ਚੜ੍ਹੇ, ਪਾਣੀ ਦੇ ਝਰਨੇ ਕੋਲ ਪਾਣੀ ਪੀਣ ਵਾਸਤੇ ਗਏ ਤੇ ਪਿੱਛੋਂ ਆਵਾਜ਼ ਪਈ ਵੀ ਭਾਈ ਕੌਣ ਹੈ, ਕਿਹਨੂੰ ਪੁੱਛ ਕੇ ਪਾਣੀ ਪੀਣ ਲੱਗਾ? ਜਦੋਂ ਆਵਾਜ਼ ਪਈ ਤੇ ਬਾਬਾ ਮਰਦਾਨਾ ਜੀ ਪਿੱਛਾ ਭੌਂ ਕੇ ਦੇਖਦੇ ਨੇ ਵੀ ਇੱਕ ਫਕੀਰ ਆਵਾਜ਼ ਲਾਉਂਦਾ ਤੇ ਬਾਬੇ ਮਰਦਾਨੇ ਨੇ ਕਿਹਾ, ਜੀ ਮੈਂ ਮੁਸਾਫਰ ਹਾਂ, ਕਿੱਥੋਂ ਆਇਆ? ਕਹਿੰਦਾ ਜੀ ਇਹ ਤੇ ਮੇਰੇ ਬਾਬੇ ਨੂੰ ਪਤਾ ਕਿੱਥੋਂ ਆਇਆ।
ਵੈਸੇ ਮੈਂ ਤਲਵੰਡੀ ਦਾ ਰਹਿਣ ਵਾਲਾ, ਰਾਏ ਭੋਏ ਦੀ ਤਲਵੰਡੀ। ਅਸਲ ਟਿਕਾਣੇ ਦਾ ਤੇ ਮੇਰੇ ਬਾਬੇ ਨੂੰ ਪਤਾ ਹੈ। ਤੇਰਾ ਬਾਬਾ ਕੌਣ ਹੈ? ਵਲੀ ਕੰਧਾਰੀ ਪੁੱਛਦਾ ਵੀ ਤੇਰਾ ਬਾਬਾ ਕੌਣ ਹੈ? ਕਹਿੰਦਾ ਜੀ ਮੇਰਾ ਬਾਬਾ ਨਾਨਕ। ਜਦੋਂ ਵਲੀ ਕੰਧਾਰੀ ਨੇ ਨਾਨਕ ਨਾਮ ਸੁਣਿਆ ਤੇ ਉਹਨੇ ਕਿਹਾ ਵੀ ਇੱਥੇ ਕੋਈ ਹਿੰਦੂ ਫਕੀਰ ਲੱਗਦਾ, ਮੈਂ ਇਸਲਾਮ ਧਰਮ ਦਾ ਫਕੀਰ ਹਾਂ ਤੇ ਉਹ ਹਿੰਦੂ। ਤੇ ਉਹ ਫਕੀਰ ਵਲੀ ਕੰਧਾਰੀ ਮਰਦਾਨੇ ਨੂੰ ਪੁੱਛਦਾ ਵੀ ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਮਰਦਾਨਾ। ਵਲੀ ਕੰਧਾਰੀ ਕਹਿੰਦਾ ਫਿਰ ਤੇ ਤੂੰ ਇਸਲਾਮ ਧਰਮ ਦਾ ਹੈ। ਉਹਨੇ ਕਿਹਾ ਜੀ ਜੰਮਿਆ ਮੈਂ ਇਸਲਾਮ ਧਰਮ ਦੇ ਵਿੱਚ ਹਾਂ, ਪਰ ਮੈਂ ਧਰਮ ਜਾਤ ਮਜ਼ਹਬ ਨੂੰ ਜ਼ਿਆਦਾ ਨਹੀਂ ਮੰਨਦਾ, ਮੈਂ ਤੇ ਇਨਸਾਨੀਅਤ ਮੰਨਦਾ ਵੀ ਜਿਹਦੇ ਕੋਲ ਇਨਸਾਨੀਅਤ ਹੈ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿਖਾਇਆ ਮੈਨੂੰ। ਕੋਈ ਭੇਦ ਭਾਵ, ਕੋਈ ਊਚ ਨੀਚ ਜਾਤ ਭੇਦ ਭਾਵ ਨਹੀਂ ਹੈ, ਇਹ ਮੇਰਾ ਬਾਬਾ ਕਹਿੰਦਾ। ਵਲੀ ਕੰਧਾਰੀ ਕਹਿੰਦਾ ਮਰਦਾਨਿਆ ਤੂੰ ਇਸਲਾਮ ਧਰਮ ਦਾ ਹੋ ਕੇ ਇੱਕ ਕਾਫਰ ਦੇ ਨਾਲ ਤੁਰਿਆ ਫਿਰਦਾ, ਉਹ ਹਿੰਦੂ ਹੈ, ਸਾਡਾ ਉਹਨਾਂ ਦੇ ਨਾਲ ਕੋਈ ਸਬੰਧ ਨਹੀਂ, ਤੂੰ ਉਹਦਾ ਖਹਿੜਾ ਛੱਡ, ਮੇਰੇ ਨਾਲ ਆ ਜਾ। ਬਾਬਾ ਮਰਦਾਨਾ ਕਹਿੰਦਾ ਮੈਂ ਉਹਨੂੰ ਛੱਡ ਨਹੀਂ ਸਕਦਾ, ਉਹ ਮੇਰੀ ਜ਼ੁਬਾਨ ਤੇ ਨਹੀਂ, ਮੇਰੀ ਸੁਰਤ 'ਚ ਨਹੀਂ, ਉਹ ਮੇਰੇ ਰੋਮ ਰੋਮ ਦੇ ਵਿੱਚ ਬੈਠਾ ਹੈ, ਇਸ ਲਈ ਉਹਨੂੰ ਮੈਂ ਛੱਡ ਨਹੀਂ ਸਕਦਾ। ਵਲੀ ਕੰਧਾਰੀ ਕਹਿੰਦਾ ਜੇ ਪਾਣੀ ਪੀਣਾ ਹੈ, ਪਾਣੀ ਦੀ ਲੋੜ ਹੈ, ਫਿਰ ਤੈਨੂੰ ਆਪਣੇ ਬਾਬੇ ਨੂੰ ਛੱਡਣਾ ਪੈਣਾ। ਉਹਨੂੰ ਛੱਡ ਦੇ ਤੇ ਪਾਣੀ ਪੀ ਲਾ। ਬਾਬਾ ਮਰਦਾਨਾ ਸਾਹਿਬ ਜੀ ਕਹਿੰਦੇ ਨੇ ਫਕੀਰ ਜੀ ਤੁਹਾਡਾ ਪਾਣੀ ਤੁਹਾਨੂੰ ਮੁਬਾਰਕ ਹੈ, ਸ਼ੁਕਰ ਆ ਮੈਂ ਤੁਹਾਡੇ ਡੇਰੇ ਦਾ ਪਾਣੀ ਨਹੀਂ ਪੀਤਾ।
ਮੈਂ ਨਹੀਂ ਤੁਹਾਡੇ ਡੇਰੇ ਦਾ ਪਾਣੀ ਪੀਣਾ, ਤੁਹਾਡੀ ਸੋਚ ਤੁਹਾਨੂੰ ਮੁਬਾਰਕ ਹੈ, ਮੈਂ ਤੇ ਗੁਰੂ ਨਾਨਕ ਨਾਲ ਹੀ ਠੀਕ ਹੈ। ਬਾਬਾ ਮਰਦਾਨਾ ਜੀ ਥੱਲੇ ਆ ਗਏ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪੁੱਛਦੇ ਨੇ, ਮਰਦਾਨਿਆਂ ਪਾਣੀ ਪੀਤਾ? ਕਹਿੰਦਾ ਮਹਾਰਾਜ ਕਿੱਥੋਂ ਪਾਣੀ ਪੀਤਾ, ਉੱਤੇ ਇੱਕ ਫਕੀਰ ਰਹਿੰਦਾ ਵਲੀ ਕੰਧਾਰੀ। ਪਾਤਸ਼ਾਹ ਉਹਨੇ ਮੈਨੂੰ ਕੁਝ ਗੱਲਾਂ ਕਹੀਆਂ, ਉਹਨੇ ਕਿਹਾ ਵੀ ਗੁਰੂ ਨਾਨਕ ਦਾ ਖਹਿੜਾ ਛੱਡ ਤੇ ਮੇਰੇ ਵਾਲੇ ਪਾਸੇ ਆ ਜਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਫਿਰ ਮਰਦਾਨਿਆਂ ਤੂੰ ਕੀ ਕਿਹਾ? ਕਹਿੰਦਾ ਪਾਤਸ਼ਾਹ ਮੈਂ ਲਤਾੜਿਆ ਹੋਇਆ ਸਾਂ, ਮੈਨੂੰ ਕੋਈ ਵੀ ਗਲ ਦੇ ਨਾਲ ਛਾਤੀ ਨਾਲ ਨਹੀਂ ਲਾਉਂਦਾ ਸੀ। ਪਾਤਸ਼ਾਹ ਮੈਨੂੰ ਲਤਾੜੇ ਹੋਏ ਨੂੰ, ਡਿੱਗੇ ਹੋਏ ਨੂੰ ਤੁਸੀਂ ਛਾਤੀ ਨਾਲ ਲਾਇਆ, ਆਪਣਾ ਬਣਾਇਆ, ਇੱਥੋਂ ਤੱਕ ਲੈ ਕੇ ਆਏ। ਪਾਤਸ਼ਾਹ ਤੂੰ ਮੇਰਾ ਖੁਦਾ ਹੈ, ਤੂੰ ਮੇਰਾ ਅੱਲਾ ਹੈ, ਤੂੰ ਤੇ ਮੇਰੇ ਰੋਮ ਰੋਮ ਦੇ ਵਿੱਚ ਵਸਿਆ ਹੋਇਆ ਹੈ, ਤੈਨੂੰ ਕਿਵੇਂ ਛੱਡ ਸਕਦਾ ਹੈ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਫਿਰ ਕਹਿੰਦੇ ਨੇ ਮਰਦਾਨਿਆਂ ਫੇਰ ਜਾ ਹੁਣ ਇੱਕ ਵਾਰ। ਬਾਬੇ ਮਰਦਾਨੇ ਨੇ ਕਦੇ ਵੀ ਜਵਾਬ ਨਹੀਂ ਦਿੱਤਾ, ਅੱਗੋਂ ਸਵਾਲ ਨਹੀਂ ਕੀਤਾ, ਮਹਾਰਾਜ ਉਹਨੇ ਮੈਨੂੰ ਪਹਿਲਾਂ ਪਾਣੀ ਨਹੀਂ ਪੀਣ ਦਿੱਤਾ, ਹੁਣ ਕਿੱਥੋਂ ਪੀਣ ਦੇਗਾ, ਤੁਸੀਂ ਫੇਰ ਵਾਪਸ ਕਰ ਰਹੇ ਹੋ। ਬਾਬੇ ਮਰਦਾਨੇ ਨੇ ਕਿਹਾ ਮਹਾਰਾਜ ਸੱਤ ਬਚਨ ਹੈ। ਪਾਤਸ਼ਾਹ ਨੇ ਕਿਹਾ ਫੇਰ ਇੱਕ ਵਾਰ ਜਾ ਜਾ ਪਾਣੀ ਪੀ ਕੇ ਆ। ਬਾਬਾ ਮਰਦਾਨਾ ਜੀ ਫਿਰ ਗਏ। ਵਲੀ ਕੰਧਾਰੀ ਫਿਰ ਕਹਿੰਦਾ ਵੀ ਤੂੰ ਫੇਰ ਆ ਗਿਆ, ਤੈਨੂੰ ਕਿਹਾ ਵੀ ਜੇ ਪਾਣੀ ਪੀਣਾ ਤੇ ਮੇਰੇ ਵਾਲੇ ਪਾਸੇ ਆ ਜਾ। ਬਾਬੇ ਮਰਦਾਨੇ ਨੇ ਫਿਰ ਉਹ ਜਵਾਬ ਦਿੱਤਾ, ਮੇਰਾ ਤੇ ਸਭ ਕੁਝ ਹੀ ਗੁਰੂ ਨਾਨਕ ਹੈ, ਉਹੀ ਮੇਰਾ ਖੁਦਾ ਹੈ। ਤੇ ਵਲੀ ਕੰਧਾਰੀ ਹੁਣ ਕਹਿੰਦਾ ਵੀ ਮਰਦਾਨਿਆ ਜੇ ਤੇਰਾ ਗੁਰੂ ਨਾਨਕ ਖੁਦਾ ਹੈ, ਅੱਲਾ ਹੈ, ਫਿਰ ਉਹ ਪਹਾੜੀ ਦੇ ਵਿੱਚੋਂ ਪਾਣੀ ਕਿਉਂ ਨਹੀਂ ਪੈਦਾ ਕਰ ਸਕਦਾ? ਉਹਨੂੰ ਕਹਿ ਇਸ ਪਹਾੜੀ ਦੇ ਵਿੱਚੋਂ ਪਾਣੀ ਪੈਦਾ ਕਰ ਤੇ ਮੇਰੀ ਪਿਆਸ ਬੁਝਾ, ਜੇ ਉਹ ਖੁਦਾ ਹੈ। ਜੇ ਉਹ ਤੋਂ ਇਹ ਕੰਮ ਨਾ ਹੋਇਆ ਤਾਂ ਮੇਰੇ ਕੋਲ ਵਾਪਸ ਆ ਜੀਂ, ਮੇਰੇ ਚਰਨਾਂ 'ਤੇ ਮੱਥਾ ਟੇਕੀ, ਪਾਣੀ ਤੈਨੂੰ ਮਿਲ ਜਾਣਾ। ਜਾ ਆਪਣੇ ਨਾਨਕ ਨੂੰ ਕਹਿ ਵੀ ਇਸ ਪਹਾੜੀ ਦੇ ਵਿੱਚੋਂ ਪਾਣੀ ਲੱਭ ਕੇ ਝਰਨਾ ਬਣਾ ਕੇ ਮੈਨੂੰ ਪਾਣੀ ਦੇਵੇ, ਮੇਰੀ ਪਿਆਸ ਬੁਝਾਵੇ, ਜਾ ਆਪਣੇ ਬਾਬੇ ਨੂੰ ਕਹਿ ਦੇ। ਬਾਬਾ ਮਰਦਾਨਾ ਹੱਸ ਕੇ ਕਹਿੰਦਾ, ਕਹਿੰਦਾ ਬਸ ਵਲੀ ਕੰਧਾਰੀ ਇੰਨੀ ਕੁ ਗੱਲਬਾਤ ਹੈ, ਬਸ ਆਹੀ ਗੱਲ ਹੈ। ਮੇਰੇ ਬਾਬੇ ਵਾਸਤੇ ਇਹ ਤਾਂ ਬਾਏਂ ਹੱਥ ਦਾ ਕੰਮ ਹੈ। ਬਸ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਕੁਦਰਤ ਨਾਲ ਬਹੁਤ ਪਿਆਰ ਕਰਦੇ ਦੁਨੀਆ ਦੇ ਨਾਲ। ਪਾਤਸ਼ਾਹ ਜੀ ਅੱਜ ਪਾਣੀ ਲੈਣ ਵਾਸਤੇ ਤੇਰੇ ਡੇਰੇ ਤੇ ਵਾਰ-ਵਾਰ ਭੇਜਦੇ ਆ ਨਾ, ਇਹ ਵੀ ਕੋਈ ਮਹਾਰਾਜ ਦੀ ਕਰਾਮਾਤ ਹੈ, ਮੇਰੇ ਖੁਦਾ ਦੀ, ਮੇਰੇ ਅੱਲਾ ਦੀ, ਗੁਰੂ ਨਾਨਕ ਦੀ ਕਰਾਮਾਤ ਹੈ, ਪ੍ਰੇਮ ਹੈ। ਕੋਈ ਨਾ ਕੋਈ ਗੱਲਬਾਤ ਜ਼ਰੂਰ ਹੈ ਵਿੱਚੋਂ ਜੋ ਮਹਾਰਾਜ ਤੇਰੇ ਕੋਲ ਦੁਬਾਰਾ ਵਾਰ-ਵਾਰ ਭੇਜਦੇ। ਉਹਨੇ ਕਿਹਾ ਭੇਜਦੇ, ਪਾਣੀ ਪੀਣ ਵਾਸਤੇ ਹੈ ਤੈਨੂੰ, ਵੀ ਥੋੜਾ ਪਾਣੀ ਮਰਦਾਨਾ ਪੀ ਲੂ, ਥੋੜਾ ਮੇਰੇ ਵਾਸਤੇ ਲਿਆਊਗਾ, ਪਿਆਸ ਤੇ ਉਹਨੂੰ ਵੀ ਲੱਗੀ ਹੋਣੀ ਹੈ, ਜਾ ਵਾਪਸ ਚਲਾ ਜਾ। ਬਾਬਾ ਮਰਦਾਨਾ ਪਹਾੜੀ ਤੋਂ ਥੱਲੇ ਉਤਰਿਆ ਤੇ ਪਾਤਸ਼ਾਹ ਨੇ ਕਿਹਾ, ਹਾਂ ਭਾਈ ਮਰਦਾਨਿਆ, ਪਾਣੀ ਪੀਤਾ? ਕਹਿੰਦਾ ਮਹਾਰਾਜ ਨਹੀਂ। ਉਹ ਤੇ ਕਹਿੰਦਾ ਵੀ ਜੇ ਤੇਰਾ ਨਾਨਕ, ਤੇਰਾ ਖੁਦਾ ਰੱਬ ਹੈ ਤਾਂ ਉਹ ਇਸ ਪਹਾੜੀ ਦੇ ਵਿੱਚੋਂ ਝਰਨਾ ਪੈਦਾ ਕਰਕੇ ਕਿਉਂ ਨਹੀਂ ਤੇਰੀ ਪਿਆਸ ਬੁਝਾਉਂਦਾ? ਪਾਤਸ਼ਾਹ ਜੀ ਪਿਆਰ ਵਿੱਚ ਆਏ। ਮਰਦਾਨੇ ਨੇ ਕਿਹਾ, ਪਾਤਸ਼ਾਹ ਤੁਸੀਂ ਬੜੀ ਦੁਨੀਆ ਨੂੰ ਤਾਰਿਆ, ਪਾਤਸ਼ਾਹ ਕਿਰਪਾ ਕਰ ਦਿਓ, ਪਿਆਸ ਬਹੁਤ ਲੱਗੀ, ਹੁਣ ਪਾਣੀ ਬਿਨਾਂ ਰਹਿ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਉਹ ਪਹਾੜੀ ਦੇ ਨਾਲ ਇੱਕ ਪੱਥਰ ਪਿਆ, ਉਸ ਪੱਥਰ ਨੂੰ ਪਾਸੇ ਹਟਾਓ ਤੋਂ ਇੱਕ ਝਰਨਾ ਵਗੇਗਾ, ਜਿੰਨਾ ਪਾਣੀ ਪੀਣਾ ਪੀ ਸਕਦਾ ਹੈ। ਅਬਦਾਲ ਦੀ ਧਰਤੀ ਤੇ ਪਾਣੀ ਹੈ ਨਹੀਂ, ਹੁਣ ਇੱਥੇ ਪਾਣੀ ਹੀ ਪਾਣੀ ਹੋਏਗਾ। ਦੁਨੀਆ ਵਲੀ ਕੰਧਾਰੀ ਦੇ ਡੇਰੇ ਤੇ ਪਾਣੀ ਲੈਣ ਨਹੀਂ ਜਾਣਗੇ, ਇੱਥੋਂ ਪਾਣੀ ਲੈ ਕੇ ਜਾਇਆ ਕਰਨਗੇ। ਬਾਬੇ ਮਰਦਾਨੇ ਨੇ ਪੱਥਰ ਪਾਸੇ ਕੀਤਾ, ਜਿਉਂ ਹੀ ਪੱਥਰ ਪਾਸੇ ਕੀਤਾ ਤੇ ਉੱਤੇ ਪਾਣੀ ਦਾ ਝਰਨਾ ਚੱਲ ਪਿਆ। ਬਾਬਾ ਮਰਦਾਨਾ ਜੀ ਪਾਣੀ ਪੀ ਰਹੇ ਨੇ। ਇਧਰ ਵਲੀ ਕੰਧਾਰੀ ਦਾ ਇਕੱਠਾ ਕੀਤਾ ਹੋਇਆ ਪਾਣੀ ਸਾਰਾ ਹੀ ਖਤਮ ਹੋ ਗਿਆ। ਜਦੋਂ ਦੇਖਿਆ ਵੀ ਪਾਣੀ ਤੇ ਸਾਰਾ ਹੀ ਖਤਮ ਹੈ, ਪਾਣੀ ਕਿੱਧਰ ਚਲਾ ਗਿਆ? ਦੇਖਿਆ ਵੀ ਝਰਨਾ ਵਗਦਾ ਪਿਆ।
ਝਰਨਾ। ਵਲੀ ਕੰਧਾਰੀ ਹੰਕਾਰੀ ਸੀ, ਉਹਨੇ ਕਿਹਾ ਲੈ ਵੀ ਇਹ ਕੋਈ ਕਰਾਮਾਤੀ ਸਾਧੂ ਹੈ, ਇਹ ਕੋਈ ਮਾਇਆਵੀ ਸ਼ਕਤੀ ਵਾਲਾ ਫਕੀਰ ਲੱਗਦਾ ਹੈ, ਪਰ ਮੇਰੇ ਕ੍ਰੋਧ ਤੋਂ ਬਚ ਨਹੀਂ ਸਕਦਾ। ਵਲੀ ਕੰਧਾਰੀ ਨੇ ਪਹਾੜੀ ਤੋਂ ਇੱਕ ਪਹਾੜ ਪੱਥਰ ਸੁੱਟਿਆ। ਗੁਰੂ ਨਾਨਕ ਸਾਹਿਬ ਮਹਾਰਾਜ ਵੱਲੋਂ ਪੱਥਰ ਆ ਰਿਹਾ ਤੇ ਬਾਬਾ ਮਰਦਾਨਾ ਕਹਿੰਦਾ, ਮਹਾਰਾਜ ਪਾਸੇ ਹੋ ਜਾਈਏ, ਪਹਾੜੀ ਤੋਂ ਪੱਥਰ ਆ ਰਿਹਾ ਹੈ। ਪਾਤਸ਼ਾਹ ਨੇ ਕਿਹਾ, ਮਰਦਾਨੇ ਕਿਉਂ ਫਿਕਰ ਕਰਦਾ ਹੈ, ਇਹ ਪੱਥਰ ਤੈਨੂੰ ਕੁਝ ਨਹੀਂ ਕਰਦਾ, ਚੁੱਪ ਕਰਕੇ ਬਸ ਖੁਦਾ ਖੁਦਾ ਕਰ, ਬਾਣੀ ਬਾਣੀ ਗਾਉਂਦਾ ਰਹੇ, ਉਸ ਅਕਾਲ ਪੁਰਖ ਦਾ ਨਾਮ ਜਪਦਾ ਰਹੇ। ਬਾਬਾ ਮਰਦਾਨਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਅਕਾਲ ਪੁਰਖ ਦੇ ਗੁਣ ਗਾ ਰਹੇ ਨੇ। ਜਿਉਂ ਹੀ ਪੱਥਰ ਨੇੜੇ ਆਇਆ ਤੇ ਪਾਤਸ਼ਾਹ ਨੇ ਇੱਕ ਹੱਥ ਦੇ ਨਾਲ ਪੰਜਾ ਲਾ ਕੇ ਉਹ ਪੱਥਰ ਰੁਕਿਆ ਤੇ ਪੱਥਰ ਮੋਮ ਬਣ ਗਿਆ। ਆਖੋ ਸਤਨਾਮ ਸ਼੍ਰੀ। ਪੱਥਰ ਰੁਕ ਗਿਆ ਭਾਈ। ਜਿੱਥੇ ਅੱਜ ਗੁਰਦੁਆਰਾ ਪੰਜਾ ਸਾਹਿਬ ਬਣਿਆ ਹੋਇਆ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਯਾਦਗਾਰ ਪੰਜਾ ਸਾਹਿਬ। ਜਦੋਂ ਜਦੋਂ ਵਲੀ ਕੰਧਾਰੀ ਨੇ ਇਹ ਪੱਥਰ ਰੁਕਦਾ ਦੇਖਿਆ ਤੇ ਉਹ ਪਾਣੀ ਪਾਣੀ ਹੋ ਗਿਆ, ਸ਼ਰਮਿੰਦਾ ਹੋ ਗਿਆ, ਬੜੀ ਸ਼ਰਮ ਆਈ। ਮਨ ਨੇ ਕਿਹਾ, ਭਲਿਆ ਨਾ ਤੇ ਇਹ ਕੋਈ ਕਰਾਮਾਤੀ ਹੈ, ਨਾ ਇਹ ਕੋਈ ਮਾਇਆਵੀ ਸ਼ਕਤੀ ਵਾਲਾ ਹੈ। ਮਰਦਾਨਾ ਕਹਿੰਦਾ ਸੀ ਉਹ ਖੁਦ ਹੀ ਖੁਦਾ ਹੈ, ਉਹ ਖੁਦ ਹੀ ਅੱਲਾ ਹੈ, ਸਭ ਕੁਝ ਹੀ ਉਹ ਹੈ, ਉਹਦੇ ਹੁਕਮ ਦੇ ਵਿੱਚ ਹੈ ਸਭ ਕੁਝ। ਤੇ ਹੋ ਸਕਦਾ ਵਾਕਈ ਰੱਬ ਹੋਵੇ, ਖੁਦਾ ਹੀ ਹੋਵੇ। ਵਲੀ ਕੰਧਾਰੀ ਪਹਾੜੀ ਤੋਂ ਥੱਲੇ ਉਤਰਿਆ, ਮਹਾਰਾਜ ਦੇ ਚਰਨਾਂ ਦੇ ਵਿੱਚ ਢਹਿ ਕੇ ਖਿਮਾ ਜਾਚਨਾ ਕਰਦਾ, ਮਹਾਰਾਜ ਮੈਨੂੰ ਬਖਸ਼ ਲਓ। ਪਾਤਸ਼ਾਹ ਕਹਿੰਦੇ, ਵਲੀ ਕੰਧਾਰੀ, ਫਕੀਰਾਂ ਦਾ ਕੰਮ ਹੁੰਦਾ ਹੈ ਲੋਕਾਂ ਦਾ ਭਲਾ ਕਰਨਾ। ਫਕੀਰਾਂ ਦਾ ਕੰਮ ਹੁੰਦਾ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਨਾਲ, ਉਸ ਖੁਦਾ ਦੇ ਨਾਲ ਦੁਨੀਆ ਨੂੰ ਜੋੜਨਾ। ਪਰ ਤੂੰ ਖੁਦਾ ਦੇ ਨਾਲ ਨਹੀਂ, ਤੂੰ ਤੇ ਆਪਣੇ ਨਾਲ ਦੁਨੀਆ ਨੂੰ ਜੋੜ ਰਿਹਾ ਹੈ। ਪਾਣੀ ਉਸ ਖੁਦਾ ਦੀ ਦਾਤ ਹੈ ਤੇ ਤੂੰ ਪਾਣੀ ਉਸ ਬੰਦੇ ਨੂੰ ਦਿੰਨਾ ਹੈ ਜਿਹੜਾ ਬੰਦਾ ਤੈਨੂੰ ਸਲਾਮ ਕਰਦਾ ਤੇ ਤੈਨੂੰ ਰੱਬ ਵਾਂਗ ਪੂਜਦਾ ਹੈ। ਵਲੀ ਕੰਧਾਰੀ ਕਹਿੰਦਾ, ਮਹਾਰਾਜ ਮੈਥੋਂ ਭੁੱਲ ਹੋ ਗਈ, ਅੱਜ ਤੋਂ ਬਾਅਦ ਪਾਤਸ਼ਾਹ ਮੈਂ ਇਹ ਕਰਮ ਨਹੀਂ ਕਰਾਂਗਾ।
ਮਨ ਰੇ ਕੌਨ ਕੁਮਤ ਤੈ ਲੀਨੀ, ਕਿਹੜੀ ਭੈੜੀ ਮੱਤ ਲੈ ਕੇ ਤੁਰਿਆ ਫਿਰਦਾ, ਕਿਹੋ ਜੀ ਸੋਚ ਹੈ ਮਨੁੱਖ ਦੀ। ਪਾਤਸ਼ਾਹ ਨੇ ਵਲੀ ਕੰਧਾਰੀ ਨੂੰ ਸਮਝਾਇਆ ਵੀ ਕਿਹੜੀ ਸੋਚ ਲੈ ਕੇ ਤੁਰਿਆ ਫਿਰਦਾ ਹੈ, ਇਹ ਸੋਚ ਇਹ ਵਿਚਾਰ ਚੰਗੇ ਨਹੀਂ। ਫਕੀਰਾਂ ਦਾ ਕੰਮ ਹੈ ਉਸ ਰੱਬ ਦੇ ਨਾਲ ਜੋੜਨਾ, ਕਿਸੇ ਦਾ ਭਲਾ ਕਰਨਾ ਹੈ। ਤੂੰ ਤੇ ਮਰਦਾਨੇ ਦਾ ਵੀ ਬੁਰਾ ਕਰਨ ਲੱਗਾ ਸੀ, ਤੂੰ ਤੇ ਪਹਾੜ ਉੱਤੋਂ ਸੁੱਟਿਆ, ਪਰ ਤੇਰੇ ਪਹਾੜ ਨੇ ਕੁਝ ਨਾ ਕੀਤਾ, ਤੇਰੇ ਪੱਥਰ ਨੇ ਕੁਝ ਨਾ ਕੀਤਾ। ਤੂੰ ਪੱਥਰ ਤੇ ਉੱਤੋਂ ਸੁੱਟਤਾ, ਪਰ ਉਹ ਪੱਥਰ ਰੱਬ ਦੇ ਬੰਦਿਆਂ ਦਾ ਕੁਝ ਵਿਗਾੜ ਨਾ ਸਕਿਆ, ਮੋਮ ਬਣ ਗਿਆ। ਹੋਈ ਸੀ ਉਹ ਸ਼ਰਮ ਵਲੀ ਤੇ ਕੰਧਾਰੀ ਤਾਈ, ਇੱਕ ਹੱਥ ਨਾਲ ਜਾ ਪਹਾੜੀ ਨੂੰ ਖਿਲਾਰਿਆ। ਸ਼ਰਮ ਦੇ ਨਾਲ ਪਾਣੀ ਪਾਣੀ ਹੋਇਆ, ਪਾਤਸ਼ਾਹ ਦੇ ਚਰਨਾਂ 'ਚ ਢਿਆ। ਪਾਤਸ਼ਾਹ ਨੇ ਵਲੀ ਕੰਧਾਰੀ ਨੂੰ ਬਖਸ਼ਿਆ ਤੇ ਸਿੱਧੇ ਰਾਹ ਪਾਇਆ ਵਲੀ ਕੰਧਾਰੀ ਨੂੰ।